ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਤੇ ਆਪਾਂ ਕੰਮ ਧੰਦੇ ਕੁਛ ਕੁ ਕਰ ਲਏ, ਕੁਛ ਕੁ ਰਹਿੰਦੇ ਨੇ ਹਜੇ। ਕੱਪੜੇ ਅੱਧੇ ਧੋ ਲਏ, ਅੱਧੇ ਪਏ ਨੇਗੇ ਨਾ ਮਸ਼ੀਨ ਦੇ ਵਿੱਚ ਪਾਏ। ਤੇ ਹੋਰ ਆਪਾਂ ਕੰਮ ਧੰਦਾ ਮੱਝਾਂ ਦਾ ਮੈਂ ਨਿਬੇੜ ਲਿਆ, ਅੱਜ ਸੁਨੇਹਾ ਨਿਬੜ ਗਿਆ। ਥੋੜ੍ਹਾ ਜਿਹਾ ਟਾਈਮ ਹੈ ਜਿਹੜਾ ਸਾਢੇ ਗਿਆਰਾਂ ਹੋ ਗਏ। ਤੇ ਹੁਣ ਆਪਾਂ ਰਿਕੁਐਸਟ ਹੈ, ਜਿਹੜੀ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹੁਣ ਆਪਾਂ ਚੱਲਦੇ ਆਂਗੇ ਅੱਜ ਆਸੇ-ਪਾਸੇ ਕਈ ਥਾਵੇਂ ਜਾ ਕੇ ਆਵਾਂਗੇ ਨਾ, ਕਈ ਥਾਵੇਂ, ਇੱਕ ਦੋ ਥਾਵੇਂ ਵੀਡੀਓ ਬਣਾਵਾਂਗੇ ਆਪਾਂ, ਇੱਕ ਦੋ ਥਾਵੇਂ ਬਣਾਉਂਦੇ ਨਹੀਂ ਹੈਗੇ। ਪਲੀਜ਼ ਬਲੌਗ ਦੇ ਨਾਲ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਦੱਸਿਓ ਬਲੌਗ ਕਿਸ ਤਰ੍ਹਾਂ ਦਾ ਲੱਗੂਗਾ ਨਾ। ਤੇ ਹੁਣ ਆਪਾਂ ਚੱਲਦੇ ਆਂਗੇ। ਮੈਂ ਤਾਂ ਤਿਆਰ ਹੋ ਗਈ, ਨਵੀ ਦੇ ਰੈਡੀ ਹਜੇ ਹੋਏ ਨਹੀਂ, ਕਿਉਂਕਿ ਉਹਨਾਂ ਦਾ ਹੋਰ ਹੀ ਕੰਮ ਵਧ ਜਾਂਦਾ ਗਾ ਨਾ। ਨਹਾਉਂਦੇ ਉਧਰੋਂ ਨਹਾਉਣ ਲੱਗਦੇ ਸੀਗੇ, ਉਧਰੋਂ ਦੁਕਾਨ ਤੇ ਆ ਗਏ, ਬਸ ਫਿਰ ਉੱਥੇ ਬੈਠ ਗਏ। ਟਾਈਮ ਸਾਡਾ ਜਿਹੜਾ ਦਸ ਵਜੇ ਦਾ ਦਿੱਤਾ ਹੋਇਆ ਸੀ ਅੱਗੇ, ਤੇ ਹੁਣ ਹੋ ਗਿਆ ਜਿਹੜਾ ਸਾਢੇ ਗਿਆਰਾਂ, ਪੌਣੇ ਬਾਰਾਂ ਹੋ ਗਏ। ਮੈਨੂੰ ਲੱਗਦਾ ਤੁਰਦਿਆਂ ਨੂੰ ਸਾਨੂੰ ਬਾਰਾਂ ਵੱਜ ਜਾਣਗੇ। ਇੱਕ ਦੋ ਚੀਜ਼ਾਂ ਵੀ ਆਪਾਂ ਲੈ ਕੇ ਜਾਣੀਆਂ ਨੇਗੀਆਂ, ਠੀਕ ਕਰਵਾ ਕੇ ਲੈ ਕੇ ਨੇ, ਇੱਕ ਦੋ ਆਪਾਂ ਲੈ ਕੇ ਵੀ ਆਉਣੀਆਂ ਨੇਗੀਆਂ ਨਾ। ਤੇ ਹੋ ਸਕਦਾ ਜੇ ਸਾਰੇ ਕੰਮ ਹੋ ਜਾਣ ਬਹੁਤ ਵਧੀਆ ਹੈਗਾ, ਪਰ ਲੱਗਦਾ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਟਾਈਮ ਹੋ ਗਿਆ। ਤੇ ਜੇ ਅਸੀਂ ਦਸ ਕੁ ਵਜੇ ਚਲੇ ਜਾਂਦੇ ਫਿਰ ਵਧੀਆ ਹੋ ਜਾਂਦਾ ਨਾ, ਆ ਕੇ ਫਿਰ ਮੱਝਾਂ ਦਾ ਵੀ ਔਖਾ ਹੋ ਜਾਊਗਾ। ਤੇ ਦੁਪਹਿਰੇ ਤਾਂ ਹੁਣ ਨਵੀ ਤੇ ਪਾਪਾ ਜੀ ਨੂੰ ਸਮਝਾਤਾ, ਇਹ ਬੰਨ੍ਹ ਦੇਣਗੇ ਦੋਨੇ ਦਾਦਾ ਪੋਤੀ। ਤੇ ਉਸ ਤੋਂ ਬਾਅਦ ਵਿੱਚ ਚਲੋ ਫਿਰ ਜਿਹੜਾ ਕੰਮ ਰਹਿ ਜਾਊਗਾ ਫਿਰ ਆਪਾਂ ਆ ਕੇ ਕਰ ਲਾਂਗੇ, ਥੋੜ੍ਹਾ ਜਿਹਾ ਕੁ ਵੇਲਾ ਹੋ ਜੂ ਤਾਂ ਵੀ ਕੋਈ ਡਿੱਕਾ ਨਹੀਂ ਨਾ। ਹਾਂਜੀ, ਮੰਜਾ ਸਾਰਾ ਕੱਪੜਾ ਧੋਣ ਵਾਲਾ ਉਹ ਤੇ ਲਾ ਕੇ ਪਾ ਦੀ ਉਹਦੇ ਵਿੱਚ ਚੱਲੀ ਜਾਂਦੀ ਹੈ ਨਾ। ਮੈਂ ਸਾਰੇ ਦੇ ਕੱਪੜੇ ਸਾਰਾ ਦਿਨ ਧੋਂਦੀ ਰਹਿੰਦੀ ਹਾਂ, ਮੇਰੇ ਅੱਜ ਹੀ ਨੇ, ਅੱਜ ਮੈਂ ਸਾਰੇ ਧੋ ਕੇ ਗਈ ਆਂ। ਉਹ ਨਾ ਦੋ ਸੂਟ ਕੋਟੇ ਕੁੱਟੇ ਨਾਲ ਬਦਲ ਗਏ, ਮੈਂ ਚੱਲ ਫਿਰ ਮਸ਼ੀਨ 'ਚ ਪਾ ਮੈਂ ਇੱਕ ਵਾਰ ਹੋਰ ਲਾ ਦੂੰ ਭਾਈ, ਆ ਕੇ ਧੋ ਲੂੰ। ਮੈਂ ਅਰਦਾਸ ਕਰ ਵੀ ਆ ਠੀਕ ਹੋ ਜਾ।
ਹੋ ਜਾਊ, ਨਹੀਂ ਤੇ ਹੋਇਆ। ਡੈਡੀ ਨਾਲੇ ਤੇ ਉਹ ਲੈ ਜਾ ਸਾਰਾ ਕੁਝ ਚੱਕ ਕੇ।
ਹਾਂ, ਉਹ ਵੀ ਲਾ ਲਿਆਉਂਦੇ।
ਇਹ ਕੱਲਾ ਕੱਲਾ ਤਾਂ ਠੀਕ ਹੋ ਜਾਂਦਾ, ਇਕੱਠੇ ਨਹੀਂ ਹੁੰਦੇ ਹੈਗੇ।
ਇੱਕ ਚੀਜ਼ ਲੈ ਜਾਂਦੇ ਨੇ, ਉਹ ਚੱਲ ਪੈਂਦੀ ਹੈਗੀ, ਦੂਜੀ ਘਰੇ ਰਹਿ ਜਾਂਦੀ ਹੈ।
ਹੋਰ ਉਹ ਚੱਲ ਪੈਂਦੀ ਆ।
ਫਿਰ ਦੂਜੀ ਲੈ ਜਾਂਦੇ ਨੇ, ਫਿਰ ਉਹ ਚੱਲ ਪੈਂਦੀ ਹੈ, ਫਿਰ ਉਹ ਦੂਜੀ ਘਰੇ ਰਹਿ ਜਾਂਦੀ ਹੈ। ਹੁਣ ਅਸੀਂ ਕਿਹਾ ਵੀ ਸਾਰਾ ਕੁਝ ਹੀ ਲੈ ਜਾਓ ਹੈ।
ਇਹ ਇੱਕ ਦੂਜੇ ਨਾਲ ਨਹੀਂ ਚੱਲ ਰਹੇ, ਹੋਰਾਂ ਦੇ ਉਹਨਾਂ ਤੇ ਚੱਲ ਪੈਂਦੇ ਆ, ਉਹੀ ਉਹੀ ਉਹਦੇ ਨਾਲ ਨਹੀਂ ਕਨੈਕਟ ਹੁੰਦਾ।
ਹਾਂ, ਉਹ ਐ ਹੋ ਸਕਦਾ ਵੀ ਉਹ ਇਕੱਠਿਆਂ ਦੀ ਕੋਈ ਤਾਰ ਤੂਰ ਚ ਉਹ ਹੋਵੇ। ਬਸ
ਮੂਹਰੋਂ।
ਮਸਾਂ ਸੈਂਤ ਆਈ ਹੈਗੀ, ਬਾਹਲੇ ਫੇਲੇ ਹੋ ਗਏ। ਟਾਈਮ ਦੇ ਲੋ ਹੈ ਫਿਰ ਤਾਂ ਇੱਥੇ
ਅੱਗੇ ਤੋਂ, ਅੱਗੇ ਤੋਂ, ਅੱਗੇ ਤੋਂ ਚੱਕ ਕੇ ਮੂਹਰੋਂ ਸਾਫ਼।
ਉਹ ਚੱਕ ਲੈਣ ਦੇ, ਇਹ ਤਾਂ ਇਹੀ ਕਹਿ ਦੇਣਗੇ ਵੀ ਇਹ ਤਾਂ ਖਰਾਬ ਕਰਤੀ।
ਕੁਛ ਨਹੀਂ ਹੁੰਦਾ, ਉਹ ਇਕੱਠੇ ਲਾ।
ਡਰ ਲੱਗਦਾ। ਅਸੀਂ ਪਹਿਲਾਂ ਮਹੀਨਾ ਤਾਂ ਸਾਡੀ ਆਈ ਮੰਜੇ ਦੀ ਪਈ ਰਹੀ ਹੋਊਗੀ ਅੰਦਰ। ਫਿਰ ਕਹਾ ਉਧਰ ਮੈਂ ਮੰਜੇ ਤੇ ਕੱਪੜਾ ਧੋਣਾ। ਨਹੀਂ, ਮੂਹਰੋਂ ਠੀਕ ਹੈ, ਠੀਕ ਹੈ।
ਠੀਕ ਹੈ।
ਮੂਹਰੋਂ ਤਾਂ ਸਾਫ਼ ਹੋ ਜਾਂਦਾ, ਪਿਛਲਾ ਪਾਸੇ ਤੇ ਥੋੜਾ ਜਿਹਾ ਰੇਤਾ ਪੈ ਜਾਂਦਾ ਨਾ।
ਪਹਿਲਾਂ ਆਪਾਂ ਆ ਗਏ ਤੁੱਗਵਾਲ। ਇੱਥੋਂ ਸਾਡੀ ਸ਼ੁਰੂਆਤ ਹੁੰਦੀ ਹੈ ਸਾਰੇ ਕਿਤੇ ਜਾਣ ਦੀ।
ਸੰਦੀਪ ਦੇ ਜਵਾਕਾਂ ਵੇਲੇ ਕਹਿ ਦਾਂਗੇ ਵੀ ਰਾਤ ਨੂੰ ਆ ਜਾਣ ਤੇ ਮੀਆਂ, ਫਿਰ ਇਕੱਠੀਆਂ ਬੁਲਾਵਾਂਗੇ।
ਸਾਡੇ ਆਉਂਦੇ ਨੂੰ ਤਾਂ ਸਾਰਾ ਕੁਝ ਹੋ ਜਾਊਗਾ, ਗਾਲਾਂ ਦੇਈ ਜਾਇਓ।
ਤੂੰ ਕਿਤੇ ਦੱਸੋ, ਛੁੱਟ ਜਾਂਦੇ ਤਾਂ ਸਭ ਕੁਝ ਹੋ ਜਾਊਗਾ।
ਸੁਨੇਹਾ ਤੁਰਿਆ ਨਹੀਂ ਜਾਂਦਾ।
ਅਗਲਾ ਅੱਕ ਜਾਂਦਾ ਗਾ।
ਮਾਸੀ ਨੇ ਬੂਟ ਬਣੇ, ਬੂਟ ਹੀ ਕਹਿੰਦੇ ਹੁੰਦੇ ਨੇ ਮਾਸੀ ਇਹਨੂੰ।
ਹਾਂ ਹਾਂ,
ਕਿਹਦੇ ਬਣੇ ਨੇਗੇ?
ਵੀਰਾਂ ਦੇ ਮੁੰਡੇ ਦੇ ਮੱਖਣ ਸਾਲੀ ਦੇ।
ਅਮਨਦੀਪ ਨੂੰ ਤੇ ਪਹਾੜੀਏ ਦੇ।
ਅੱਛਾ ਅੱਛਾ, ਠੀਕ ਆ, ਸੋਹਣੇ ਲੱਗਦੇ ਨੇ।
ਹਾਂ
ਮੈਂ ਕਿਹਾ ਕਿਤੇ ਬੁਣੀਆਂ ਨੇ, ਹੁਣੀ ਬੰਦ ਕਰਕੇ ਹਟੀਆਂ।
ਹਾਂ, ਤੇਰੀ ਮੰਮੀ ਦੇ ਫੁੱਲ ਲਵਾ ਕੇ ਹਟੀ ਆ।
ਕੋਈ ਹਰਸ਼ੀ ਗਿਆ।
ਸਤਿ ਸ਼੍ਰੀ ਅਕਾਲ, ਕਿਵੇਂ ਐ?
ਇੱਥੇ ਹੋ ਜਾ ਸਮਝ ਕੁਰਸੀ ਦੇ ਇੱਧਰ। ਨਾ ਤੂੰ ਕਰਦੀ ਰਹਿੰਦੀ ਹੈ ਕੰਮ।
ਲੋ ਜੀ, ਆਹ ਸਾਰਾ ਸੈੱਟ ਹੈਗਾ।
ਹਾਂ,
ਆਹ ਆ ਗਈ ਟੋਪੀ, ਆਹ ਸਵੈਟਰ ਤੇ ਬੂਟ। ਮਾਸੀ ਨੇ ਆਪਦੇ ਕਿਹਦੇ ਬੁਣੇ ਨੇ? ਕਲਮੇਟੇ ਕੀ ਕਹਿੰਦੇ ਹੁੰਦੇ ਨੇ ਮਾਸੀ?
ਕਨਵੇਟੀ ਦੇ ਮੁੰਡੇ ਦੇ
ਕਲਮੇਟੀ ਦੇ ਮੁੰਡੇ ਦੇ।
ਕਨਵੇਟੀ ਦੇ ਮੁੰਡੇ।
ਪੋਤੇ ਦੇ।
ਮਾਸੀ ਵੀ
ਹੁਣ ਤੁਸੀਂ ਦੇਖ ਲਓ ਕਨਮੇਟੀ ਕੌਣ ਹੁੰਦੀ ਹੈ।
ਤੁਸੀਂ ਤੁਸੀਂ ਦੱਸ ਦੇ,
ਨਾ ਜਾਣਦੀ ਨੇ ਭੈਣਾ, ਆਪਣੇ ਨਾਲੋਂ ਵਧੀਆ ਹੀ ਨੇ ਵਿਚਾਰੀਆਂ।
ਹੁਣ ਅੱਜ ਕੱਲ ਪਤਾ ਹੀ ਨਹੀਂ ਕਿਸੇ ਨੂੰ।
ਕਮੈਂਟ ਕਰਕੇ ਦੱਸ ਦੇ ਬਈ ਕਿਹੜੀ ਹੁੰਦੇ ਨੇ ਕਨਵੇਟੇ।
ਹਾਂ
ਹੁਣ ਤਾਂ ਪਤਾ ਵੀ ਨਹੀਂ ਹੋਣਾ,
ਹੈਂ
ਹੁਣ ਨਹੀਂ ਪਤਾ ਹੁਣ ਅੱਜ ਕੱਲ।
ਹੁਣ ਤਾਂ ਪਤਾ ਹੀ ਨਹੀਂ ਹੋਣਾ ਵੀ ਕਨਵੇਟੇ ਕੌਣ ਹੁੰਦੇ ਨੇ।
ਨਾ ਪਤਾ ਹੈਗਾ।
ਪਤਾ
ਲਾਹੌਰ ਹੁਣ
ਹੋਰ ਆ ਭੈਣਾਂ ਦੱਸਣਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਨਾ।
ਅੱਗੇ ਤਾਂ ਮੈਂ ਹਾਂ
ਮਾਸੀਆਂ ਕਹਿੰਦੇ ਪਤਾ ਨਹੀਂ ਹੋਣਾ, ਪਤਾ ਜ਼ਰੂਰ ਹੋਊ ਸਾਰੀਆਂ ਭੈਣਾਂ ਨੂੰ।
ਵੀ ਹੁਣ ਵਾਲੀਆਂ ਭੈਣਾਂ ਨੂੰ ਕਿਹੜਾ ਪਤਾ ਹੋਊਗਾ।
ਪੁੱਤ ਦੇ ਸਾਲਾ ਸਾਲੀ, ਧੀ ਦੇ ਨੰਦ ਦਿਓਰ ਜੇਠ, ਕਨਵੇਟੇ
ਹਾਂ
ਅੱਛਾ।
ਕਨਵੇਟੀ ਹੈ।
ਹਾਂ
ਹੁਣ ਕੁਲਵੀਰ ਕਨਵੇਟਾ, ਆਮਨੀ ਕਨਵੇਟੀ ਹੈ, ਉਧਰ ਇਹਨਾਂ ਦੇ ਸਾਲੇ ਸਾਲੀਆਂ ਕਨਵੇਟੇ ਨੇ।
ਹਾਂ ਹਾਂ, ਚੱਲ ਵਧੀਆ। ਬੀਬੀ ਤਾਂ ਤਿਆਰ ਹੋਈ ਬੈਠੀ ਹੈ।
ਮੈਂ ਤਾਂ ਬਾਹਲੇ ਚਿਰ ਦੀ ਬੈਠੀ ਆ ਤਿਆਰ ਹੋਈ।
ਹੂੰ, ਸੂਟ ਸਿਲਾਈ ਕਰਾ ਲਿਆ, ਸੋਹਣਾ ਬਣ ਗਿਆ।
ਉਹ ਬਿੰਦੂ ਪਿੱਛੇ ਫੋਨ ਕਰਦੇ ਨੇ। ਹਾਂ ਹਾਂ, ਵਧੀਆ ਬਣ ਗਿਆ।
ਚੱਲ
ਹਾਂਜੀ।
ਉਹ ਬਿੰਦੇ ਬਿੰਦੇ ਫੋਨ ਕਰੀ ਜਾਂਦੇ, ਕਹਿੰਦੀ ਸਾਡੇ ਕੋਲੇ ਆ ਕੇ ਕਦੋਂ ਖੜਨ ਗਈ।
ਭਾਈ, ਹੁਣ ਆਪਾਂ ਆ ਗਏ ਮਸਤੂਆਣਾ ਸਾਹਿਬ ਤੇ ਇੱਥੇ ਆਪਾਂ ਦੇਗ ਕਰਾਉਂਦੇ ਆਂਗੇ, ਫਿਰ ਆਪਾਂ ਚੱਲਦੇ ਹਾਂ ਅੱਗੇ ਸੰਗਰੂਰ। ਤੋਗਵਾਲ ਤੋਂ ਆ ਗਏ, ਬੀਬੀ ਨੇ ਸਾਡੇ ਨਾਲ ਆਉਣਾ ਸੀ, ਉਹਨਾਂ ਨੂੰ ਲੈ ਕੇ ਆਏ ਆਂਗੇ। ਕਰਾ ਕੇ ਲਿਆਉਂਗੇ
ਤੂੰ ਕਰਾ ਲਿਆ ਭੱਜ ਕੇ।
ਤੁਸੀਂ? ਵਗ ਜਾਓ,
ਲੈ ਮੇਰੀ ਵੀ ਦੇਖ ਕਰਾ ਦੀ ਪੁੱਤ।
ਇੱਕ ਥਾਂ ਕਰਾ ਲਿਆਉਣਗੇ। ਤੇਰੀ ਦੱਸ ਕੀ ਹੈ। ਲੋ ਜੀ, ਆਪਾਂ ਆ ਗਏ ਭੈਣ ਕੋਲੇ।
ਮੈਨੂੰ ਕੱਲ ਐ ਹੋ ਗਿਆ।
ਹੁਣ ਇੱਥੇ ਭੈਣ ਨੇ ਗਾਹਾਂ ਰੋਟੀ ਦਾ ਬੈੱਡ ਲਾ ਲਿਆ। ਅਸੀਂ ਤਾਂ ਕਿਹਾ ਸੀਗਾ ਨਾ ਵੀ ਖਾ ਕੇ ਆਏ, ਛੋਟੇ ਛੋਟੇ ਦਿਨ ਨੇ, ਕਿਹੜਾ ਜੀ ਕਰਦਾ ਇੰਨਾ ਰੋਟੀ ਨੂੰ। ਚਾਹ ਪਾਣੀ ਪੀ ਲਿਆ ਸੀਗਾ ਵੀ ਤੂੰ ਰਹਿਣ ਦੇ। ਛੋਟੀ ਜਿਹੀ ਕੜਾਹੀ ਹੈ, ਕਿੰਨੀ ਸੋਹਣੀ ਹੈਗੀ। ਇਹਦੇ ਵਿੱਚ ਕਾਹਦੀ ਹੈ?
ਇਹ ਤੂੰ ਅੱਖਾਂ ਦੀ।
ਮੋਠ। ਪਹਿਲੇ ਦਿਨ ਖਾਵਾਂਗੇ ਅੱਜ।
ਅੱਛਾ, ਕਰੇ ਨਹੀਂ ਹੈਗੇ ਤੁਸੀਂ ਅੱਜ।
ਅੱਜ ਇੱਧਰ ਬੱਚਿਆਂ ਵਾਸਤੇ ਮੂਲੀਆਂ ਆਈ ਆਈਆਂ ਰੋਟੀਆਂ। ਕਹਿੰਦੀ ਰੋਟੀ ਨਹੀਂ ਖਾਂਦੇ ਹੈਗੇ, ਕੋਈ ਸਬਜ਼ੀ ਨਹੀਂ ਖਾਂਦੇ ਚੱਜ ਨਾਲ। ਹੁਣ ਸਕੂਲੋਂ ਆਉਣ ਵਾਲੇ ਨੇ।
ਤੁਸੀਂ ਬਾਰਾਂ ਵਜੇ ਤੋਂ ਆ ਗਏ ਸੀ ਨਾ?
ਹਾਂ, ਅਸੀਂ ਬਾਰਾਂ ਵਜੇ ਆਏ ਜੀ।
ਅੱਛਾ।
ਅਸੀਂ ਤੋਗਵਾਲ ਆ ਗਏ ਸੀ ਬਾਰਾਂ ਵਜੇ। ਬਾਰਾਂ ਵਜੇ ਫਿਰ ਉਹਨਾਂ ਨੇ ਬਣਾ ਲਈ ਚਾਹ, ਸਾਢੇ ਗਿਆਰਾਂ ਆ ਗਏ ਸੀ ਮੈਨੂੰ ਲੱਗਦਾ, ਅੱਧਾ ਪੌਣਾ ਘੰਟਾ ਫਿਰ ਮਾਸੀ ਹੋਰੀਆਂ ਬੈਠੀਆਂ ਸੀ, ਉੱਥੇ ਟਾਈਮ ਲੱਗ ਗਿਆ, ਗੱਲਾਂ ਮਾਰੀ ਗਏ।
ਅੱਛਾ।
ਫਿਰ ਉਹਨਾਂ ਨੇ ਚਾਹ ਬਣਾ ਲਈ, ਚਾਹ ਪੀ ਕੇ ਫਿਰ ਭਾਈ ਅਸੀਂ ਇੱਧਰ ਨੂੰ ਆ ਗਏ।
ਹੂੰ ਹੂੰ। ਚੱਲ ਐਂ ਤਾਂ ਟਾਈਮ ਲੱਗਦਾ ਨਹੀਂ, ਚੱਲ ਵਧੀਆ ਟਾਈਮ ਕੱਢ ਲਿਆ।
ਲੋ ਜੀ, ਹੁਣ ਆਪਾਂ ਥੋੜੀ ਜਿਹੀ ਹੈਲਪ ਕਰ ਦਈਏ ਨਾ ਭੈਣ ਦੀ, ਔਖਾ ਹੋ ਜਾਂਦਾ ਇਕੱਲੇ ਜਾਣੇ ਨੂੰ ਭਈ ਕਰਨਾ ਇੰਨਾ। ਮੈਂ ਤਾਂ ਕਿਹਾ ਸੀ ਤੂੰ ਨਾ ਕਰ, ਪਰ ਇਹ ਕਹਿੰਦੇ ਸਬਜ਼ੀਆਂ ਬਣਾਈ, ਸਬਜ਼ੀ ਬਣਾਈ ਬੈਠੀ ਆਂ, ਦਾਲ ਬਣਾਈ ਬੈਠੀ ਆਂ, ਤੁਸੀਂ ਰੋਟੀ ਖਾਇਓ ਨਾ। ਤੇ ਚਲੋ ਹੁਣ ਆਪਾਂ ਕਰ ਲਈਏ ਤਿਆਰੀ। ਆਪਾਂ ਰੋਟੀ ਬਣਾ ਸਾਡੇ, ਹੁਣ ਬੀਬੀ ਦੀ ਵਾਰੀ ਆ ਗਈ। ਹੁਣ ਬੱਚੇ ਆ ਗਏ ਸਕੂਲੋਂ, ਉਹ ਕਹਿੰਦੇ ਅਸੀਂ ਮੂਲੀ ਵਾਲੀਆਂ ਰੋਟੀਆਂ ਖਾਵਾਂਗੇ ਨਾ, ਪਰੌਂਠੇ। ਇੱਧਰ ਮਾਸੀ ਜੀ ਭਾਂਡੇ ਸਾਫ਼ ਕਰਨ ਲੱਗ ਗਏ, ਲੱਗ ਰਹੇ ਨੇਗੇ ਭਾਈ। ਲੋ ਜੀ, ਭੈਣ ਦੇ ਵਿਆਹ ਵਾਲੇ ਸੂਟ ਵਿਆਹ ਜਾ ਕੇ ਆਏ ਨੇਗੇ ਨਾਨਕੀ ਨਨੌਰੇ। ਆਹ ਤੇਰਾ ਸੰਦੀਪ?
ਹਾਂ, ਇਹਦੀ ਮਾਮੀ ਦੇ ਕੇ ਗਈ ਵਿਆਹ ਨੂੰ।
ਨਹੀਂ, ਸੰਦੀਪ ਦਾ। ਜਿਹੜਾ ਮੈਨੂੰ ਦਿੱਤਾ ਉਹ ਸੰਦੀਪ ਨੇ ਸੁਣਿਆ ਲਿਆ।
ਅੱਛਾ, ਤੁਹਾਡੇ ਵਾਲਾ ਸੂਟ ਸਮਿਆ ਲਿਆ?
ਨਾ, ਇਹ ਤਾਂ ਸੰਦੀਪ ਦਾ ਆ,
ਹੂੰ, ਹੋਰ
ਹਾਂ,
ਮੈਨੂੰ ਸੁਧਾਰੇ ਦਿੱਤਾ ਵੀ ਆ ਮੈਨੂੰ ਮਿਲਣੀ ਆਂਦਾ
ਇੱਕ ਭੈਣ ਨੂੰ ਦੋ ਸੂਟ ਦਿੱਤੇ ਤੇ ਇਹਨਾਂ ਦੇ ਵਿਆਹ ਦੇ,
ਅੱਛਾ,
ਵਿਆਹ ਦੀ ਕਾ
ਉਹ ਇੱਕ
ਠੀਕ
ਮਿਲਣੀ ਦਾ।
ਸੰਦੀਪ ਨੇ ਸਮਿਆ ਲਿਆ।
ਹੈ, ਸੋਹਣੇ ਨੇਗੇ।
ਉਹ ਫਿਰ ਕਹਿੰਦੇ, ਉਹਨੇ ਕਹਿੰਦੇ ਮੈਂ ਸੁਣਾ।
ਆ ਸਾਡਾ ਮੁੰਡਾ ਭਾਈ ਉਹ ਬਣਿਆ ਸੀਗਾ, ਖੜ ਸਰਵਾਲਾ ਬਣਿਆ ਸੀਗਾ। ਦੇਖ ਲੈ, ਬਿਸਕੁਟ ਖਾਣ ਦੀ ਹੋਈ ਪੀਏਗੀ।
ਆ ਬਿਸਕੁਟ
ਦੇਖ ਲਾ, ਆ ਤਾਂ ਕਹਿੰਦੀ ਮੇਰਾ ਹੀ ਸੂਟ
ਉਹ ਤਾਂ ਕਹਿੰਦੀ ਕਿ ਵੀ ਚੱਲ।
ਵਧੀਆ ਬਿਸਕੁਟ ਖਾ ਵੀ ਲਏ।
ਹੈਗਾ, ਆ ਮਾਸੀ ਦਾ, ਆ ਮੇਰਾ ਹੈਗਾ, ਆ ਮਾਸੀ ਜੀ ਨੂੰ ਦਿੱਤਾ ਸੀਗਾ ਮਾਸੀ ਦੀ ਭਰਜਾਈ ਨੇ, ਮਾਮੀ ਨੇ ਜਾਣੀ ਕਿ ਸਾਡੀ ਨੇ। ਭੈਣ ਕਹਿੰਦੀ ਮੈਂ ਸਮਿਆ ਲਿਆ, ਕਹਿੰਦੀ ਮੈਂ ਕਿਹਾ ਚੱਲ ਮੈਂ ਹੀ ਸਮਿਆ ਲੈਂਦੀ ਆ।
ਉਹ ਤਾਂ ਕਢਾਈ ਵਾਲੇ ਹੁੰਦੇ ਨੇ, ਮੰਮੀ ਦੇ ਇੰਨੇ ਪਾਉਣ ਵਾਲੇ ਨਹੀਂ
ਨਾ ਸੂਟ ਸਾਰੇ ਸੋਹਣੇ ਨੇ।
ਹਾਂ ਨਾ, ਕਲਰ
ਹੈਗੇ।
ਪਿਆ ਉਹਦੇ ਬਲਾਈ ਸੂਟ ਹੋਣ
ਵੀ ਸੋਹਣਾ ਹੈਗਾ, ਸੋਹਣੇ।
ਕਲਰ ਵੀ ਸੋਹਣੇ, ਦੋਨਾਂ ਦੇ
ਹਾਂ,
ਮੈਂ ਕਿਸੇ ਦਾ ਵਿਆਹ
ਸੋਹਣੇ ਨੇਗੇ।
ਨਾ
ਦੇਖਣਾ।
ਬਹੁਤ ਸੋਹਣੇ।
ਪਰ ਹੜਦੇ ਵੀ ਨਹੀਂ ਇੰਨੇ ਮਹਿੰਗੇ
ਮਾਸੀ ਦੇ ਵੀ ਵਧੀਆ ਲੱਗਦਾ। ਚੱਲ ਤੂੰ ਸਮਾ ਲਈ,
ਹੁਣ
ਸੂਟ।
ਬਹੁਤ ਵਧੀਆ ਹੈਗਾ।
ਇੰਨਾ ਹਟਦਾ ਹੀ ਕਰਦੇ ਨਹੀਂ।
ਚੱਲ
ਫਿਰ
ਚੱਲ ਕੁੜੀਆਂ ਤਾਂ ਪਾ
ਵਧੀਆ।
ਮੰਮੀ ਕੋਲੇ ਬਹੁਤ ਪਏ।
ਕੇ ਬਾਹਰ ਅੰਦਰ ਜਾ।
ਲੰਬੀ ਜਾਂਦੀ।
ਤੁਸੀਂ ਗੱਡੀ ਇੱਥੇ ਰੱਖ ਲਈ ਬਸ ਲਾ ਕੇ ਸਾਈਡ ਤੇ,
ਹਾਂ,
ਫਿਰ ਘੱਟ ਤੁਸੀਂ ਵੀ ਜਾਣ ਆਉਣ ਲੱਗੀ ਕੱਢਦੇ ਨੇ ਵਿਆਹ ਸ਼ਾਦੀ ਚ ਜਿਵੇਂ ਹੁਣ ਗਏ ਸੀਗੇ।
ਹਾਂ, ਬਸ ਊਂ ਤਾਂ ਘੱਟੇ ਹੁਣੇ ਬਸ ਜ਼ਿਆਦੇ ਰਹੇ ਨੇ ਆਉਣਾ ਜਾਣਾ, ਊਂ ਤਾਂ ਘੱਟੇ ਸੀ। ਬਾਜਾਂ ਆ ਰਹੀਆਂ ਨੇ ਗਊਆਂ ਦੀਆਂ।
ਬੰਨਣੀਆਂ ਨੇ ਹਜੇ?
ਨਾ, ਇਹ ਤਾਂ ਪਤਾ ਨੀ ਕੀ ਦੀਆਂ ਨੇ, ਉਧਰ ਹੋਣਗੀਆਂ।
ਚੰਗਾ ਜੀ। ਲੈ ਵੀ ਹੁਣ ਅਸੀਂ ਬੀਬੀ ਨੂੰ ਉੱਥੋਂ ਲੈ ਕੇ ਇੱਥੇ ਛੱਡ ਗਏ, ਬੀਬੀ ਨੂੰ ਨੀ ਕਿਤੇ ਟਿਕਣ ਦਿੰਦੇ।
ਦੇਖ ਆਂਦੀ ਮਾਰ ਪੁੱਛ ਕਹਿੰਦਾ।
ਚੰਗਾ ਮਾਸੀ, ਮਾਰ ਲਿਓ ਗੇੜਾ ਤੁਸੀਂ ਵੀ
ਕਿਤੇ ਸੋਡੇ ਕੋਲੇ, ਕਿਤੇ
ਕੋਈ ਨਾ, ਆਵਾਂਗੇ ਪੁੱਤ।
ਕਦੇ। ਹਾਂ, ਚੰਗਾ।
ਕਦੇ ਬੀਬੀ ਸੋਡੇ ਕੋਲੇ, ਕਦੇ ਸਾਡੇ ਕੋਲੇ।
ਹੋਰ ਚੰਗਾ
ਠੀਕ ਹੈ।
ਆ ਸੁੱਖ ਕੀ ਵਰਤ ਅੱਜ
ਬਈ। ਹਾਂ
ਤਾਂ ਹੀ ਤਾਂ ਅਸੀਂ ਵੀ ਜੁਮੇ
ਨਾਜਰ ਦੋਧੀ ਖੜਾ ਪਿਆ।
ਚਾਚਾ ਜੀ, ਹਾਂ, ਗੁੱਸਾ ਕਰਕੇ ਐਤਵਾਰ ਨੂੰ ਸੁਨੇਹੀ ਆ ਜੀ।
ਦਾ ਭੋਗ ਕਰਤਾ।
ਨਾ ਇੱਥੋਂ ਚੜਾਇਆ ਹੋਊਗਾ ਕੁਲਜੀਤ।
ਹਾਂ, ਚੰਗਾ ਬਈ, ਚੰਗਾ ਪਾਰਸ। ਅੰਦਰ। ਲੋ ਜੀ, ਹੁਣ ਆਪਾਂ ਆ ਗਏ ਭੂਰੀ। ਅੱਜ ਆਪਾਂ ਕਈ ਰਿਸ਼ਤੇਦਾਰੀ ਚ ਮਿਲ ਕੇ ਆਏ ਆ ਨਾ, ਪਾਪਾ ਜੀ ਦੀ ਭੂਆ ਨੇ ਇੱਥੇ, ਤੇ ਉਹਨਾਂ ਦਾ ਆਪਾਂ ਪਤਾ ਲੈ ਕੇ ਚੱਲਾਂਗੇ। ਉਹ ਬਿਮਾਰ ਵੀ ਸੀ, ਨਿਗਾਹ ਵਗੈਰਾ ਕਰਵਾਈ ਸੀਗੀ। ਪਹਿਲਾਂ ਮੈਂ ਇੱਥੋਂ ਨਾ, ਪਹਿਲਾਂ ਵੀ ਉਹ ਬਿਮਾਰ ਹੋ ਕੇ ਹਟੇ ਨੂੰ ਮੈਥੋਂ ਆਇਆ ਨਹੀਂ ਗਿਆ ਹੈਗਾ। ਹੁਣ ਅਸੀਂ ਟਾਈਮ ਚੋਂ ਟਾਈਮ ਹੀ ਕੱਢਿਆ। ਵੈ- ਵੈਸੇ ਟਾਈਮ ਤਾਂ ਬਹੁਤ ਜ਼ਿਆਦਾ ਹੋਇਆ ਪਿਆ, ਪੌਣੇ ਚਾਰ ਵੱਜ ਗਏ। ਚਲੋ ਦਸ ਪੰਦਰਾਂ ਮਿੰਟਾਂ ਨਾਲ ਐਂ ਜਿਹੇ ਹੋ ਜਾਂਦੇ ਭੈਣ ਭਾਈ ਨੂੰ ਨਾ ਵੀ ਆ ਗਏ। ਉਹਨਾਂ ਨੂੰ ਕਿਹੜਾ ਅਸੀਂ ਦੱਸਿਆ ਹੈਗਾ, ਬੈਠੀ ਹੈ ਵਿਚਾਰੀ।
ਵਾਹ ਵਾਹ, ਚੋਰੀ ਮਗਰੋਂ ਜੀ ਆਉਂਗੀ। ਸਤਿ ਸ਼੍ਰੀ ਅਕਾਲ ਮਾਸੀ।
ਹੋਰ ਠੀਕ ਆ? ਹੋਰ ਸਾਰੇ ਠੀਕ ਨੇ? ਹੋਰ ਠੀਕ ਆ ਰਾਜ?
ਹਾਂ ਵਧੀਆ, ਹਾਂ ਮਾਸੀ ਕਿਵੇਂ?
ਹੋਰ ਜਵਾਕ ਠੀਕ ਨੇ?
ਵਧੀਆ ਵਧੀਆ। ਕੰਮ ਧੰਦੇ ਦਾ ਜ਼ੋਰ ਹੋਇਆ ਪਿਆ ਮਾਸੀਆਂ ਦਾ ਤਾਂ ਹੈ।
ਹਾਂ, ਉਹ ਚੱਲੀ ਜਾਂਦਾ ਤੇ ਤੈਨੂੰ ਪਤਾ।
ਹਾਂ,
ਹੂੰ, ਤੇਰੇ ਕੋਲ ਆਇਆ ਮੈਂ।
ਸਤਿ ਸ਼੍ਰੀ ਅਕਾਲ ਬਾਈ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਆ, ਠੀਕ ਆ ਪੁੱਤ।
ਤੁਹਾਡਾ ਪਤਾ ਲੈਣ ਆਇਆਂਗੇ।
ਚੰਗਾ, ਚੱਲ ਪੁੱਤ।
ਹੋਰ
ਚੱਲ।
ਬਹਿ ਜਾ।
ਕਹਿੰਦੇ ਅੰਦਰ ਆ ਜਾਓ।
ਉੱਥੇ ਬਰਾਂਡੇ 'ਚ ਬਹਿ ਜਾਣੇ।
ਚੱਲ ਉੱਥੇ ਆ ਜਾ ਫਿਰ।
ਇੱਥੇ ਬਹਿ ਜਾਣਾ, ਇੱਥੇ ਕੀ ਹੁੰਦਾ?
ਇੱਥੇ ਧੁੱਪ ਜੀ ਗਈ ਪੁੱਤ।
ਹਾਂ, ਧੁੱਪ ਤਾਂ ਗਈ। ਚਲ ਆ ਜਾਓ, ਲੈ ਕੇ ਚੱਲਾਂ ਕਿ ਆ ਜਾਓਗੇ? ਲੋ ਜੀ, ਸਾਢੇ ਚਾਰ ਹੋ ਗਏ ਤੇ ਆਪਾਂ ਭੂਆ ਜੀ ਨੂੰ ਵੀ ਮਿਲ ਆਏ। ਉਹਨਾਂ ਨੇ ਨਿਗਾਹ ਕਰਾਈ ਸੀਗੀ, ਪਾਪਾ ਜੀ ਦਾ ਪਤਾ ਲਿਆਏ ਸੀਗੇ। ਮੈਨੂੰ ਐ ਹੋ ਗਿਆ ਵੀ ਚੱਲ ਆਪਾਂ ਲੰਘਦੇ ਲੰਘਦੇ ਅੱਜ ਇੱਥੇ ਖੜ ਜਾਂਦੇ ਨਾ, ਫਿਰ ਘਰੋਂ ਆਉਣਾ ਔਖਾ ਹੋ ਜਾਂਦਾ ਗਾ। ਬਹੁਤ ਜ਼ਿਆਦਾ ਚਾਅ ਚੜਿਆ ਭੂਆ ਜੀ ਨੂੰ। ਅਸੀਂ ਕਿਹੜਾ ਉਹਨਾਂ ਨੂੰ ਦੱਸ ਗਏ ਸੀ ਨਾ, ਬਿਨਾਂ ਦੱਸੇ ਤਾਂ ਫਿਰ ਬਾਹਲਾ ਜ਼ਿਆਦਾ ਚਾਅ ਹੁੰਦਾ ਗਾ। ਤੇ ਹੁਣ ਆਪਾਂ ਚੱਲਦੇ ਆਂਗੇ ਘਰ ਨੂੰ। ਮੱਝਾਂ ਅੱਜ ਸਾਡੇ ਪਾਪਾ ਜੀ ਨੇ ਸੰਭਾਲੀਆਂ ਨੇ, ਨਵੀਂ ਨੇ, ਦੋਨੇ ਦਾਦਾ ਪੋਤੀ ਨੇ ਸੰਭਾਲੀਆਂ ਨੇ ਗਿਆ। ਪਾਣੀ ਧਾਣੀ ਮੈਨੂੰ ਲੱਗਦਾ ਪਿਲਾਤਾ ਹੋਊਗਾ, ਉਹਨਾਂ ਨੇ ਫੋਨ ਕਰਿਆ ਸੀਗਾ। ਤੇ ਹੁਣ ਆਪਾਂ ਜਾ ਕੇ ਕੰਮ ਰਹਿੰਦੇ ਕਰ ਲਾਂਗੇ ਨਾ। ਬਸ ਹੁਣ ਤਾਂ ਦਸ ਕੁ ਮਿੰਟਾਂ ਦੀ ਰਸਤਾ ਆਪਣਾ ਨਾ।
ਹੂੰ, ਦਸ ਵੀਹ ਮਿੰਟ ਲੱਗ।
ਹੂੰ, ਦਸ ਕੁ ਮਿੰਟ ਹੀ ਲੱਗਣਗੇ, ਬਾਹਲਾ ਨਹੀਂ ਲੱਗਦੇ, ਪੰਦਰਾਂ ਲੱਗ ਜਾਣਗੇ ਵੱਧੋ ਵੱਧ। ਲੋ ਜੀ, ਆਪਾਂ ਰੋਟੀ ਬਣਾ ਲਈ, ਭੱਜ ਭੱਜ ਕੇ ਕੰਮ ਕਰੇ ਨੇ। ਟਾਈਮ ਹੈ ਜਿਹੜਾ ਹੁਣ ਸਾਢੇ ਛੇ ਹੋ ਗਏ, ਪੰਜ ਵਜੇ ਆਏ ਸੀ ਅਸੀਂ। ਤੇ ਐਨਾ ਸ਼ੁਕਰ ਪਾਪਾ ਜੀ ਨੇ ਪਾਣੀ ਪਿਆਤਾ ਨਾ ਮੱਝਾਂ ਨੂੰ, ਗੋਹਾ ਸਿੱਟਿਆ ਭੱਜ ਭੱਜ ਆ ਕੇ, ਫਿਰ ਧਾਰਾਂ ਵਗੈਰਾ ਕੱਢੀਆਂ। ਠੰਡ ਹੋਈ ਪਈ ਸੀ, ਸੁੱਕ ਸੱਕ ਸਿੱਟ ਕੇ ਹੁਣ ਕੰਮ ਨਿਬੇੜ ਕੇ ਉਧਰੋਂ ਆਈਆਂ, ਫਿਰ ਆ ਕੇ ਰੋਟੀ ਬਣਾ ਲਈ। ਹੁਣ ਖਾਂਦੇ ਆਂਗੇ ਆਪਾਂ ਰੋਟੀ, ਸਬਜ਼ੀ ਗਰਮ ਕਰਦੀ ਸੀਗੀ। ਨਵੀਂ ਦੇ ਡੈਡੀ ਜਦੋਂ ਦੇ ਆਏ ਨੇਗੇ ਉਦੋਂ ਦੇ ਐਲ ਸੀ ਡੀ ਦੇ ਬੈਠੇ ਨੇਗੇ। ਅੱਜ ਠੀਕ ਕਰਾ ਕੇ ਲਿਆਂਦੀ ਹੈਗੀ ਨਾ ਕਾਫੀ ਦਿਨਾਂ ਬਾਅਦ। ਮੀਂਹਾਂ ਵੇਲ ਦੀ ਖੜੀ ਸੀਗੀ, ਉਦੋਂ ਦੀ ਠੀਕ ਹੀ ਨਹੀਂ ਹੋਈ ਸੀਗੀ। ਉਹ ਹਜੇ ਚੱਲੀ ਨਹੀਂ ਹੈਗੀ, ਉਹ ਸੈਟਿੰਗਾਂ ਨਹੀਂ ਕਰਨੀਆਂ ਪੈਂਦੀਆਂ ਨੇ ਨਾ, ਕਾਫੀ ਟਾਈਮ ਲੱਗ ਜਾਂਦਾ ਕੈਮਰਿਆਂ ਤੇ। ਤੇ ਵੈਸੇ ਮੋਬਾਈਲਾਂ ਤੇ ਤਾਂ ਕੈਮਰੇ ਚੱਲਦੇ ਸੀਗੇ, ਪਰ ਐਲ ਸੀ ਡੀ ਦੀ ਉਹ ਗੱਲ ਨਹੀਂ ਬਣੀ ਹੈਗੀ ਜਿਹੜੀ ਐਲ ਸੀ ਡੀ ਤੇ ਆਪਾਂ ਵੱਡੀ ਫੋਟੋ ਦੇਖਣੀ ਹੈ ਨਾ। ਅੱਜ ਠੀਕ ਹੋਈ ਹੈਗੀ, ਉਹਦਾ ਡੱਬਾ ਜਿਹਾ ਖਰਾਬ ਹੋ ਗਿਆ, ਕਾਫੀ ਪੈਸੇ ਲੱਗ ਗਏ ਉੱਤੇ ਵੀ। ਤੇ ਪਤਾ ਨਹੀਂ ਪਾਣੀ ਪੂਣੀ ਨਾਲ ਮੱਚ ਮੁੱਚ ਗਿਆ, ਪਤਾ ਨਹੀਂ ਉਹਨੂੰ ਕੀ ਹੋ ਗਿਆ। ਤੇ ਹਜੇ ਮੇਰੇ ਭਾਂਡੇ ਭੁੰਡੇ ਸਾਰਾ ਕੁਝ ਪਿਆ ਹੈਗਾ, ਪਹਿਲਾਂ ਰੋਟੀ ਖਾਂਦੇ ਆਂਗੇ, ਫੇਰ ਕੰਮ ਕਰਾਂਗੇ ਨਾ। ਐਂ ਹੀ ਬਸ ਫਾਹੇ ਜਿਹੇ ਚੜ੍ਹ ਕੇ ਜਾਣਾ ਪੈਂਦਾ ਜਦੋਂ ਕਿਤੇ ਜਾਂਦੇ ਹੈਗੇ, ਐਂ ਤਾਂ ਹੈ ਨਹੀਂਗਾ ਵੀ ਆਪਾਂ ਸੌਖ ਜੀ ਨਾਲ ਜਾ ਆਵਾਂਗੇ ਨਾ, ਇਕੱਲੇ ਘਰਾਂ ਦੇ ਇਹੋ ਜਿਹੇ ਕੰਮ ਹੁੰਦੇ ਨੇਗੇ। ਤੇ ਹਜੇ ਇੰਨਾ ਕੁ ਸੁੱਖ ਹੋ ਗਿਆ ਵੀ ਬਸ ਪਾਪਾ ਜੀ ਖੋਲ ਬੰਨ ਕਰ ਦਿੰਦੇ ਨੇ ਥੋੜ੍ਹੀ ਬਹੁਤੀ ਮੱਝਾਂ ਦੀ, ਹੁਣ ਬਹੁਤ ਜ਼ਿਆਦਾ ਸੁੱਖ ਹੋ ਗਿਆ। ਨਾਲ ਨਵੀਂ ਵੀ ਲੱਗੀ, ਪਾਪਾ ਜੀ ਨਵੀਂ ਨੂੰ ਬਿਨਾਂ ਦੱਸੀ ਭੱਜ ਗਏ। ਨਵੀਂ ਨੇ ਕਿਹਾ ਵੀ ਦਸ ਮਿੰਟ ਖੜ੍ਹ ਜਾਓ, ਮੈਂ ਨਾਲ ਲੱਗ ਗਈ, ਉਹਨਾਂ ਨੇ ਜਾ ਕੇ ਮੱਝਾਂ ਛੱਡ ਲਈਆਂ। ਫਿਰ ਇਹ ਕਹਿੰਦੀ ਮੈਂ ਭੱਜ ਕੇ ਗਈ, ਕਹਿੰਦੀ ਮੈਨੂੰ ਐਂ ਲੱਗਿਆ ਵੀ ਕਿਤੇ ਖਿੱਚ ਖੁੱਚ ਕੇ ਨਾ ਲੈ ਜਾਣਾ, ਐਂ ਜੇ ਡਰ ਲੱਗਦਾ ਹੈਗਾ ਵੀ ਪਸ਼ੂ ਓਪਰਾ ਮੰਨਦੇ ਨੇਗੇ। ਸਾਡੇ ਪਾਪਾ ਜੀ ਕਿਹੜਾ ਕਦੇ ਗਏ ਨੀ, ਇੱਕ ਦੋ ਨੇ ਤਾਂ ਕਹਿੰਦੇ ਪਾਣੀ ਨਹੀਂ ਪੀਤਾ ਭਾਈ, ਕਹਿੰਦੇ ਵੀ ਐਂ ਮੂੰਹ ਜਿਹਾ ਚੱਕੀ ਰੱਖਿਆ। ਮੈਂ ਕਿਹਾ ਵੀ ਤੁਸੀਂ ਕਦੇ ਗਏ ਨਹੀਂ ਉੱਧਰ, ਓਪਰਾ ਮੰਨਦੀਆਂ ਸੀਗੀਆਂ। ਤੇ ਪਸ਼ੂ ਨੂੰ ਵੀ ਪਤਾ ਹੁੰਦਾ ਨਾ ਵੀ ਕਿਹੜਾ ਸਾਡੇ ਕੋਲੇ ਹਰ ਰੋਜ਼ ਰਹਿੰਦਾ ਗਾ, ਹਰ ਰੋਜ਼ ਦੇ ਰਹਿਣ ਵਾਲੇ ਤੀ ਕੱਖ ਕੰਡਾ ਖਾ ਕੇ ਖੁਸ਼ ਨੇ, ਦਾਣਾ ਪਾਣਾ ਨਹੀਂ ਮੂੰਹ ਨਹੀਂ ਲਾਉਂਦੀਆਂ ਹੈਗੀ ਛੇਤੀ, ਕੋਈ ਕੁਛ ਮਰਜ਼ੀ ਪਾਈ ਜਾਵੇ ਨਾ।
ਤੇ ਚਲੋ ਜੀ ਹੁਣ ਆਪਾਂ ਰੋਟੀ ਖਾਂਦੇ ਆਂਗੇ, ਭਾਂਡੇ ਭੁੰਡੇ ਚੱਕਦੇ ਆਂ।
ਕਿਉਂ?
ਜਦੋਂ ਆਪਾਂ ਬੈਠ ਜਾਂਦੇ ਆਂਗੇ
ਤੁਰਨ ਨਾਲ ਵੀ ਬੈਠਣ ਨਾਲ ਵੀ, ਫਿਰ ਕਰੀਏ ਕੀ?
ਗੱਡੀ 'ਚ ਬੈਠਣ ਨਾਲ ਵੀ ਮੂੰਹ ਕਿੱਧਰ ਕਾਲਾ ਆਉਂਦਾ। ਗੱਡੀ 'ਚ ਜ਼ਿਆਦਾ ਬੈਠਣ ਨਾਲ ਵੀ ਆਪਾਂ ਪੈਰ ਲਮਕਾ ਕੇ ਬਹਿੰਦੇ ਨਾ, ਪੈਰ ਸੁੱਜ ਜਾਂਦੇ ਨੇਗੇ ਨਾ। ਮੇਰੇ ਤਾਂ ਗੋਡੇ ਵੀ ਐਂ ਲੱਗਦਾ ਵੀ ਸੁੱਜਦੇ ਨੇਗੇ, ਪੈਰ ਤਾਂ ਸੁੱਜਣੇ ਹੀ ਸੁੱਜਣੇ ਨਾ। ਤੇ ਜੇ ਆਪਾਂ ਕਿਸੇ ਮੰਜੇ ਕਿਤੇ ਜਾ ਕੇ ਪੈਰ ਲਮਕਾ ਕੇ ਬਹਿੰਦੇ, ਉੱਥੇ ਸੁੱਜ ਜਾਂਦੇ ਨੇਗੇ। ਆਉਂਦੇ ਦੇ ਨਾ ਪਤਾ ਨਹੀਂ ਕਦੋਂ ਪੈਰਾਂ 'ਚ ਜੁੱਤੀ ਨਹੀਂ ਪੈਂਦੀ ਹੈਗੀ ਜਿਹੜੀ ਪਾ ਕੇ ਜਾਂਦੇ ਹੈਗੇ। ਜਦੋਂ ਅਸੀਂ ਨਵਦੀਪ ਦੇ ਵਿਆਹ ਗਏ ਸੀਗੇ, ਆਉਂਦੇ ਹੋਏ ਮੈਥੋਂ ਕਿਸੇ ਲੋਟ ਨਾ ਤੁਰਿਆ ਜਾਵੇ, ਜਿਹੜੇ ਉਹ ਬੈਲੀ ਜੀ ਲੈ ਕੇ ਆਈ ਜੁੱਤੀ ਜੀ ਨਾ, ਤੇ ਮੇਰੇ ਤਾਂ ਐਂ ਲੱਗੇ ਵੀ ਮੈਂ ਲਾ ਕੇ ਹੱਥ 'ਚ ਫੜ ਲਾਂ, ਹੱਥ 'ਚ ਫੜਨ ਵਾਲੀ ਗੱਲ ਹੋਈ ਪਈ। ਪਰ ਲੰਗ ਸਾਰੀਆਂ ਹੀ ਮਾਰਦੀਆਂ ਸੀਗੀਆਂ, ਸਾਰੀਆਂ ਆਖਣ ਬਹੁਤ ਦੁਖੀ ਹੋਇਆ ਪਿਆ ਵੀ ਸਾਤੋਂ ਤੁਰਿਆ ਨਹੀਂ ਜਾਂਦਾ ਹੈਗਾ, ਅੱਡੀਆਂ ਦੁਖਣ ਲੱਗ ਗਈਆਂ, ਕਿਉਂ ਪਿੱਛੇ ਚੁਭਣ ਲੱਗ ਗਏ। ਇੱਕ ਤਾਂ ਉਹੀ ਗੱਲ ਹੈ ਕਿ ਨੱਚਦੇ ਟੱਪਦੀਆਂ ਸੀਗੀਆਂ, ਸਾਡੇ ਵਰਗੇ ਚੱਲ ਮਾੜਾ ਮੋਟੇ ਵਾਲੀ ਸੀ, ਉਹ ਤਾਂ ਜਮੀ ਨਹੀਂ ਹਟੀਆਂ ਹੈਗੀਆਂ ਨਾ। ਤੇ ਜ਼ਿਆਦਾਤਰ ਆਪਾਂ ਤੋਂ ਪੈਰ ਲਮਕਾ ਕੇ ਵੀ ਨਹੀਂ ਬੈਠਿਆ ਨਾ, ਤੇ ਉਹ ਵੀ ਨਹੀਂ ਹੁੰਦਾ ਹੈਗਾ, ਜੁੱਤੀ ਵੀ ਨਹੀਂ ਰੱਖੀ ਜਾਂਦੀ ਭਈ, ਪੈਰਾਂ 'ਚ ਅੱਡੀਆਂ 'ਚ ਚੁਭਣ ਲੱਗ ਜਾਂਦੀ, ਪਤਾ ਨਹੀਂ ਕੀ ਹੋ ਜਾਂਦਾ ਹੈਗਾ। ਅੱਜ ਮੈਂ ਇੰਨੀ ਦੁਖੀ ਹੋਈ ਪਿਆ ਹੋਇਆ ਪਿਆ ਕਦੋਂ ਮੰਜਾ ਮਿਲ ਜੇ। ਜਿੱਥੇ ਵੀ ਬਹਿੰਦੇ ਸੀਗੇ ਪੈਰ ਲਮਕਾ ਕੇ ਬੈਠਣਾ ਪੈਂਦਾ, ਜਾਣ ਸਾਰ ਤਾਂ ਅਗਲੇ ਦੇ ਮੰਜੇ ਤੇ ਵੀ ਨਹੀਂ ਪੈਰ ਧਰੇ ਜਾਂਦੇ ਹੈਗੇ ਨਾ, ਭੈੜਾ ਜਿਹਾ ਲੱਗਦਾ, ਅਗਲਾ ਕਹਿੰਦਾ ਐ ਵੀ ਆਈ ਆਉਂਦੀ ਸੀ ਉੱਡੀ ਇਹ ਪੈਰ ਧਰਨ ਨੂੰ ਹੀ। ਤੇ ਕਈ ਵਾਰ ਤਾਂ ਨਾ ਜੇ ਅਸੀਂ ਲੰਬੇ ਸਫ਼ਰ 'ਚ ਜਾਂਦੇ ਹਾਂ ਕਿ ਮੈਂ ਕੀ ਕਰਦੀ ਹਾਂ, ਮੈਂ ਤਾਂ ਗੱਡੀ 'ਚ ਪੈਰ ਹਾਰ ਕੇ ਉੱਪਰ ਰੱਖਦੀ ਹਾਂ ਸੀਟ ਦੇ, ਤੇ ਇੰਨੀ ਔਖੀ ਹੁੰਦੀ ਆ ਨਾ ਮੈਂ ਲੰਬਾ ਸਫ਼ਰ ਜ਼ਿਆਦਾ ਵੀ ਉਹ ਨਹੀਂ ਕਰ ਸਕਦੀ ਹੈਗੀ, ਬੈਠ ਨਹੀਂ ਸਕਦੀ ਹੈਗੀ। ਤੇ ਹੁਣ ਮੈਂ ਨਵੀ ਦੀ ਡੈਡੀ ਰੋਟੀ ਫੜਾ ਕੇ ਆਈ ਆ, ਹਜੇ ਹੁਣ ਕੰਮ ਨਿਬੜਿਆ ਉਹਨਾਂ ਦਾ, ਹੋ ਗਏ ਸਾਢੇ ਸੱਤ, ਦੇਖ ਲਓ ਦੋ ਤਿੰਨ ਘੰਟੇ ਹੋ ਗਏ ਲੱਗਿਆਂ ਨੂੰ, ਜਦੋਂ ਦੇ ਆਏ ਨੇ ਉਦੋਂ ਦੇ ਉੱਥੇ ਹੀ ਖੜੇ ਨੇਗੇ। ਹੁਣ ਚੱਲਿਆ ਨਾ, ਨਾ ਤਾਂ ਉਹ ਬੈਕ ਦਿਖਾਈ ਦਿੰਦੇ ਸੀਗੇ, ਨਾ ਉਹ ਵੀ ਚੱਲਦੀ ਸੀਗੇ ਨਾ।
ਹੁਣ ਵੀ ਪਤਾ ਨਹੀਂ ਬੈਗ ਦਿਖਾਈ ਦੇਣਗੇ ਕਿ ਨਾ।
ਦਿੰਦੇ ਨਹੀਂ ਹੈਗੇ
ਨਾ ਕੀ ਪਤਾ, ਮੈਂ ਦੇਖੀ ਨਹੀਂ, ਦੇਖਦੇ ਆਪਾਂ।
ਤੇਰੇ ਡੈਡੀ ਕੋਲ ਤਾਂ ਦਿੰਦੇ ਨੇ,
ਪਤਾ ਨਹੀਂ ਪਿਛਲੀ ਡੇਟ ਵਾਲੀ।
ਉਹ ਨਹੀਂ ਦਿੰਦੇ ਹੈਗੇ, ਉਹ ਤਾਂ ਹੁਣ ਆਪਾਂ ਨੂੰ ਡਿਲੀਟ ਮਾਰਨੀ ਪਊਗੀ।
ਹੋਰ ਇੰਨਾ ਕੁਛ ਹੋ ਗਿਆ, ਪਤਾ ਨਹੀਂ ਲੱਗਿਆ।
ਤੇ ਵਿਚਾਰੀ ਉਦਾਂ ਦੀ ਕੈਮਰੇ ਤੇ ਮੱਥਾ ਮਾਰੀ ਜਾਂਦੀ, ਉਹ ਚੱਲੀ ਨਹੀਂ ਹੈਗੀ ਅੱਜ। ਦੇਖੋ ਜੇ ਬੈਕ ਦਿਖਾਈ ਦੇਣਗੇ, ਹਜੇ ਇੰਨਾ ਨਹੀਂ ਉਹ ਕੀਤਾ ਨਾ, ਕੇਰਾਂ ਚਲਾ ਲਏ, ਚੱਲ ਉਹਨਾਂ ਦੇ ਮੋਬਾਈਲ ਤੇ ਤਾਂ ਚੱਲ ਪਏ, ਤੇ ਬਾਕੀ ਪਿਛਲੀ ਡੇਟ ਨਹੀਂ ਕੱਢ ਕੇ ਦੇਖੀ ਹੈਗੀ। ਚਲੋ ਆਪੇ ਹੋ ਜੂ, ਨਹੀਂ ਹੋਊਗਾ ਤਾਂ ਵੀ ਕੋਈ ਦਿੱਕਤ ਨਹੀਂ ਨਾ। ਮਾੜਾ ਔਖਾ ਹੋਇਆ ਪਿਆ ਸੀ ਜਦੋਂ ਕਿਤੇ ਜਾਣਾ ਆਉਣਾ ਹੁੰਦਾ ਸੀ ਨਾ, ਸਾਡਾ ਸਾਹ ਬੰਦ ਹੋ ਜਾਂਦਾ ਸੀ, ਸਾਰਾ ਦਿਨ ਗੇੜੇ ਲੱਗੀ ਜਾਂਦੇ ਰਹਿੰਦੇ ਸੀ ਨਾ। ਹਰ ਇੱਕ ਚੀਜ਼ ਆਪਾਂ ਨੂੰ ਘਰ ਵਿੱਚ ਚੱਲਦੀ ਚਾਹੀਦੀ ਹੈਗੀ, ਜਦੋਂ ਆਪਣੀ ਖਰਾਬ ਹੀ ਹੋ ਗਈ ਨਾ ਫਿਰ ਉਹ ਤਾਂ ਨਾ ਬਰਾਬਰ ਹੀ ਹੋ ਜਾਂਦੀ ਹੈ।
ਆਪਾਂ ਨੂੰ ਆਦਤ ਪਈ ਕੈਮਰਿਆਂ ਦੀ, ਬੈਠੇ ਬੈਠੇ ਦੇਖ ਲੈਂਦੇ ਆ।
ਆਦਤ ਬਣ ਗਈ, ਬਾਹਲੀ ਜ਼ਿਆਦਾ ਆਦਤ ਬਣ ਗਈ ਮੈਨੂੰ ਤਾਂ। ਮੈਨੂੰ ਉਹੀ ਗੱਲ ਹੈ, ਜਿਵੇਂ ਮੈਂ ਇੱਕ ਆਪਾਂ ਵੀਡੀਓ ਜੀ ਦੇਖੀ ਸੀਗੀ, ਬੁੜੀਆਂ ਇਹ ਕਿਸੇ ਨੇ ਕੈਮਰੇ ਲਵਾ ਲਏ, ਬੁੜੀ ਸਾਰਾ ਦਿਨ ਕੈਮਰੇ ਅੱਗੇ ਬੈਠੀ ਰਿਹਾ ਕਰੇ ਬਾਹਰ ਵਿੱਚ ਦੀ ਕੌਣ ਲੰਘ ਗਿਆ ਕੌਣ ਆ ਗਿਆ। ਜਦੋਂ ਮੈਂ ਅੰਦਰ ਬੈਠ ਜੂਗੀ ਮੈਨੂੰ ਹੋਰ ਨਾ ਤਾਂ ਮੈਨੂੰ ਮੋਬਾਈਲ ਵਧੀਆ ਲੱਗਦਾ, ਮੈਂ ਉਹਦੇ ਉਸੇ ਬੰਨੀ ਮੂੰਹ ਚੱਕੀ ਰੱਖੂੰਗੀ, ਨਵੀਂ ਅੱਖ ਉਧਰੋਂ ਮੂੰਹ ਹਟਾ ਲੈ। ਜਦੋਂ ਅਸੀਂ ਰੋਟੀ ਖਾਵਾਂਗੇ ਗਰਮੀ ਗੁਰਮੀ ਹੁਣ ਤਾਂ ਆਪਾਂ ਬਾਹਰ ਖਾ ਲੈਂਦੇ ਹੈਗੇ, ਤੇ ਮੈਂ ਕੈਮਰੇ ਬੰਨੀ ਮੂੰਹ ਕਰਕੇ ਬੈਠੂੰਗੀ, ਮੈਨੂੰ ਆਖੂਗੀ ਇੱਧਰ ਨਾ ਬੈਠ ਤੂੰ ਦੂਸਰੇ ਪਾਸੇ ਬੈਠ, ਤੂੰ ਉਧਰ ਹੀ ਮੂੰਹ ਚੱਕੀ ਰੱਖਦੀ ਹੈਗੀ। ਪਤਾ ਨਹੀਂ ਕਾਹਤੋਂ ਇੰਨੀ ਆਦਤ ਬਣ ਜਾਂਦੀ ਹੈਗੀ, ਜਿਵੇਂ ਆਪਾਂ ਕੋਈ ਫਿਲਮ ਵਗੈਰਾ ਦੇਖਦੇ ਨੇ ਬਸ ਉਧਰ ਹੀ ਐ ਮੂੰਹ ਚੱਕ ਕੇ
ਉਹ ਵੀ ਜਦੋਂ ਕੋਈ ਆਇਆ ਹੁੰਦਾ ਖੜਕਾ, ਐਂ ਲੱਗਦਾ ਵੀ ਕੈਮਰੇ ਦੇਖ ਲਏ, ਉੱਠ ਕੇ ਕਿੱਥੇ ਜਾਵਾਂਗੇ।
ਹੋਰ ਵੀ ਕਿੱਥੇ ਜਾਵਾਂਗੇ। ਤੇ ਚਲ ਹੁਣ ਕਾਫੀ ਟਾਈਮ ਬਾਅਦ ਮਸਾਂ ਸੈਟਿੰਗ ਹੋਈ ਹੈਗੀ ਨਾ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸੀਗਾ।
ਤੇ ਚਲੋ ਜੀ, ਹੁਣ ਆਪਾਂ ਕਰਦੇ ਆਂਗੇ ਬਲੌਗ the and. ਰੋਟੀ ਫੜਾਈ ਸੀਗੀ ਨਾ, ਕਹਿੰਦੇ ਮੈਂ ਥੋੜੀ ਹੀ ਖਾਣੀ ਹੈ ਕਿਉਂਕਿ ਅੱਜ ਲੇਟ ਖਾਧੀ ਹੈਗੀ ਉੱਥੇ ਨਾ। ਪਹਿਲਾਂ ਘਰੋਂ ਗਿਆਰਾਂ ਵਜੇ ਖਾਧੀ ਤੇ ਤੁਰਦੇ ਨੂੰ ਬਾਰਾਂ ਵਜੇ ਕੇ, ਚਾਹ ਪਾਣੀ ਪੀਂਦੇ ਕਰਦੇ ਰੋਟੀ ਖਾ ਲਈ ਨਾ, ਫਿਰ ਭੁੱਖ ਕਿੱਥੇ ਲੱਗਦੀ ਹੈ। ਮੈਂ ਵੀ ਇੱਕੋ ਹੀ ਰੋਟੀ ਖਾਧੀ ਹੈਗੀ, ਇੱਕ ਵੀ ਰਾਤ ਨੂੰ ਭੁੱਖ ਨਹੀਂ ਲੱਗੂਗੀ। ਤੇ ਹੁਣ ਆਪਾਂ ਬਲੌਗ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਵੇਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।